ਪੰਨੂ ਕੁੱਤਾ ਹਾਏ ਹਾਏ! ਹਾਏ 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 ਹਾਏ! ਪੰਨੂ ਕੁੱਤਾ ਹਾਏ ਹਾਏ! ਹਾਏ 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 ਹਾਏ! ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਪੰਨੂ ਕੁੱਤਾ ਮਰ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਪੰਨੂ ਮਾਮਾ ਮਰ ਗਿਆ, ਕਰ ਗਿਆ।
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਨੂ ਕੁੱਤਾ ਮੁਰਦਾਬਾਦ! ਪੰਨੂ ਕੁੱਤਾ ਮੁਰਦਾਬਾਦ!
ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਫੇਸਬੁੱਕ ਦੇ ਵਿੱਚ ਸਾਰਿਆਂ ਨੇ ਦੇਖਿਆ ਕਿ ਜਿਹੜਾ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਗੱਦਾਰ ਜਿਹੜਾ ਆ ਪੰਨੂ, ਉਹਨੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਵਾਸਤੇ ਇੰਨੇ ਗਲਤ ਸ਼ਬਦ ਬੋਲੇ ਆ ਔਰ ਲੋਕਾਂ ਦੇ ਵਿੱਚ ਬੜਾ ਗਲਤ ਮੈਸੇਜ ਦਿੱਤਾ ਆ। ਅਸੀਂ ਪੰਨੂ ਦਾ ਵਿਰੋਧ ਕਰਦੇ ਆ। ਔਰ ਸਾਥੀਓ, ਅੱਜ ਤੁਸੀਂ ਦੇਖਿਆ, ਕੱਲਾ ਦਲਿਤ ਸਮਾਜ ਨਹੀਂ, ਉਹਨਾਂ ਦੇ ਨਾਲ ਪੂਰਾ ਸ਼ਹਿਰ, ਹਰ ਜਾਤੀ, ਹਰ ਬਰਾਦਰੀ, ਹਰ ਜਥੇਬੰਦੀ, ਧਾਰਮਿਕ ਜਥੇਬੰਦੀ, ਸਿੱਖ, ਈਸਾਈ, ਸਭ ਇਕੱਠੇ ਹੋ ਕੇ ਪੰਨੂ ਦਾ ਵਿਰੋਧ ਕਰਦੇ ਆ। ਔਰ ਪੰਨੂ ਮਾਮਾ ਸਾਲਾ ਸਾਡਾ ਕਹਿੰਦਾ ਹੈ ਨਾ ਵੀ ਅਸੀਂ ਬਾਬਾ ਸਾਹਿਬ ਦੇ ਬੁੱਤ ਢਾਉਣੇ ਆ। ਅਸੀਂ ਪੰਨੂ ਨੂੰ ਚੇਤਾਵਨੀ ਦਿੰਦੇ ਆ ਕਿ ਪੰਨੂ ਸਾਹਿਬ, ਤੁਸੀਂ ਸਾਡੇ ਬੁੱਤਾਂ ਵੱਲ ਦੇਖ ਕੇ ਆਓ, ਕਿਤੇ ਸਾਨੂੰ ਦੱਸ ਕੇ ਆਓ ਵੀ ਕਿੱਥੇ ਬੁੱਤ ਢਾਉਣਾ। ਜੇ ਤੁਹਾਡੀਆਂ ਲੱਤਾਂ ਬਾਹਾਂ ਤੁਹਾਡੇ ਬੰਦਿਆਂ ਦੀਆਂ ਨਾ ਵੱਢ ਦਿੱਤੀਆਂ ਇਹ ਸਮਾਜ ਨੇ, ਤਾਂ ਸਾਨੂੰ ਵੀ ਮਾਵਾਂ ਦੇ ਪੁੱਤ ਨਾ ਕਹੀਓ। ਅਸੀਂ ਚੈਲੰਜ ਕਰਦੇ ਆ ਪੰਨੂ ਨੂੰ ਕਿ ਸਾਨੂੰ ਦੱਸ ਕੇ ਆਈਓ, ਰਾਤ ਨੂੰ ਚੋਰਾਂ ਵਾਂਗੂ ਨਾ ਆਈਓ, ਕਿਤੇ ਬੁੱਤ ਢਾਉਣ ਜਾਂ ਕਿਤੇ ਬੁੱਤ ਦੇ ਕੁਛ ਕਰਨ। ਰਾਤ ਨੂੰ ਨਾ ਆਈਓ, ਦੱਸ ਕੇ ਆਈਓ, ਫੇਰ ਤੁਹਾਨੂੰ ਦੱਸਾਂਗੇ ਕਿ ਇਹ ਦਲਿਤ ਸਮਾਜ, ਇਹ ਸਮਾਜ, ਜਿੰਨੇ ਜਿੰਨੇ ਹਿੰਦੁਸਤਾਨੀ ਲੋਕ ਆ, ਇਹ ਤੁਹਾਡੇ ਖਿਲਾਫ ਕਿੰਨਾ ਆ। ਸਿਰਫ ਚੋਰਾਂ ਵਾਂਗੂ ਨਾ ਆਈਓ। ਅਸੀਂ ਅੱਜ ਧੰਨਵਾਦ ਕਰਦੇ ਹਾਂ ਭਾਸਕਰ ਸਾਹਿਬ ਦਾ, ਜਿਨ੍ਹਾਂ ਨੇ ਸਾਰੀਆਂ ਜਥੇਬੰਦੀਆਂ, ਹਰ ਇੱਕ ਸਮਾਜ ਨੂੰ ਨਾਲ ਲੈ ਕੇ ਪੰਨੂ ਦੇ ਮਾਮੇ ਦਾ ਵਿਰੋਧ ਕੀਤਾ ਆ। ਔਰ ਧੰਨਵਾਦ ਕਰਦੇ ਹਾਂ ਅਸੀਂ ਭਾਸਕਰ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਅੱਜ ਜੋ ਕਿ ਗੁਰਪਤਵੰਤ ਸਿੰਘ ਪੰਨੂ ਵਿਦੇਸ਼ ਦੀ ਧਰਤੀ ਤੇ ਬੈਠ ਕੇ ਸਾਡੇ ਹਿੰਦੁਸਤਾਨ ਦੇ ਰਹਿਬਰ, ਸਾਡੇ ਬਾਬਾ ਰਾਓ ਅੰਬੇਦਕਰ ਸਾਹਿਬ, ਸੰਵਿਧਾਨ ਦੇ ਰਚੇਤਾ, ਜੋ ਕਿ ਦਬਲੇ ਕੁਚਲੇ ਨੂੰ ਇਨਸਾਫ ਦਿਵਾਉਣ ਵਾਲੇ, ਜੋ ਅੱਜ ਸੰਵਿਧਾਨ ਅਦਾਲਤ, ਮਾਨਯੋਗ ਅਦਾਲਤਾਂ ਬਣੀਆਂ, ਸੰਵਿਧਾਨ ਦੇ ਮੁਤਾਬਕ ਬਣੀਆਂ। ਅੱਜ ਜੇ ਕਿਸੇ ਨਾਲ ਧੱਕਾ ਹੁੰਦਾ ਹੋਵੇ, ਅਦਾਲਤਾਂ ਦੇ ਵਿੱਚ ਜਾ ਕੇ ਅਸੀਂ ਨਿਆਂ ਦੇ ਜਿਹੜੇ ਪ੍ਰਤੀਕ ਨੇ, ਉਹਨਾਂ ਕੋਲ ਨਿਆਂ ਮੰਗੀਦਾ। ਅੱਜ ਬੜੀ ਦੁਖਦਾਈ ਖਬਰ ਹੈ ਜੋ ਇਹ ਪੰਨੂ ਧਰਮਾਂ ਦੇ ਵਿੱਚ ਪਾੜ ਪਾ ਰਿਹਾ। ਸਾਡੇ ਰਹਿਬਰ ਨੇ ਸ੍ਰਿਸ਼ਟੀ ਰਚੇਤਾ ਮਹਰਸ਼ੀ ਵਾਲਮੀਕੀ ਜੀ, ਭਗਤ ਕਬੀਰ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਕ੍ਰਿਸ਼ਨ ਭਗਵਾਨ ਜੀ, ਭਗਵਾਨ ਰਾਮਚੰਦਰ ਜੀ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਬੱਚੇ ਵਾਰਤੇ। ਇਹ ਬਾਹਰਲੀ ਧਰਤੀ ਤੇ ਬੈਠਾ ਸਾਡੇ ਬੱਚਿਆਂ ਦਾ ਨੁਕਸਾਨ ਕਰਾਉਣਾ ਚਾਹੁੰਦਾ। ਅਸੀਂ ਨਾ ਖਾਲਿਸਤਾਨ ਚਾਹੁੰਦੇ ਆ, ਨਾ ਹਿੰਦੂ ਰਾਸ਼ਟਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਗੁਰੂ ਨਾਨਕ ਦੇਵ ਜੀ ਦਾ, ਭਗਵਾਨ ਰਾਮ ਜੀ ਦਾ ਫਲਸਫਾ, ਮਹਰਸ਼ੀ ਵਾਲਮੀਕੀ ਜੀ ਦਾ ਫਲਸਫਾ ਹੋਵੇ, ਸਾਰੇ ਆਪਸ ਦੇ ਵਿੱਚ ਰਲ ਮਿਲ ਰਹੀਏ। ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।
ਭਾਈ ਭਾਈ।
ਇਹ ਪਿਛਲੇ ਦਿਨੀਂ ਜਿਹੜੀਆਂ ਭਾਰਤ ਵਿਰੋਧੀ ਤਾਕਤਾਂ, ਇਹ ਪੰਨੂ ਵਰਗੇ, ਜਿਨ੍ਹਾਂ ਨੇ ਸਮਾਜ ਨੂੰ ਵੰਡਣ ਵਾਸਤੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬੁੱਤਾਂ ਨੂੰ ਲਾਹਣ ਦੀ ਗੱਲ ਕੀਤੀ ਅਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਅਸੀਂ ਸਾਰੇ ਜਣੇ ਉਸ ਸੋਚ ਨੂੰ, ਜਿਹੜੀ ਦੇਸ਼ ਵਿਰੋਧੀ ਸੋਚ ਆ, ਉਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ। ਅੱਜ ਇਸ ਮੰਚ ਤੇ ਸਾਰੇ ਜਣੇ ਇਕੱਠੇ ਆ, ਚਾਹੇ ਉਹ ਕੋਈ ਕਿਸੇ ਵੀ ਜਾਤ ਬਰਾਦਰੀ, ਕਿਸੇ ਵੀ ਧਰਮ ਨਾਲ, ਸਾਰੇ ਜਣੇ ਇਕੱਠੇ ਆ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਜਿਨ੍ਹਾਂ ਨੇ ਸਾਂਝੀ ਵਾਰਤਾ ਦਾ ਸਾਨੂੰ ਉਪਦੇਸ਼ ਦਿੱਤਾ, ਇਕੱਠੇ ਰਹਿਣਾ ਸਿਖਾਇਆ। ਜਿੱਦਾਂ ਜੀ ਕਿ ਭਾਸਕਰ ਜੀ ਨੇ ਕਿਹਾ ਕਿ ਅਸੀਂ ਉਸ ਫਲਸਫੇ ਤੇ ਰਹਿਣਾ ਚਾਹੁੰਦੇ ਆ। ਅਸੀਂ ਅੱਜ ਇਸ ਸੋਚ ਦਾ, ਪੰਨੂ ਦਾ ਨਹੀਂ, ਇਸ ਸੋਚ ਦਾ ਵਿਰੋਧ ਕਰਦੇ ਹੋਏ ਉਹਦਾ ਬੁੱਤ ਸਾੜ ਰਹੇ ਆ। ਇਹ ਸੋਚ ਕਦੀ ਵੀ ਪੰਜਾਬ ਤੇ ਹਾਵੀ ਨਹੀਂ ਹੋਊਗੀ। ਪੰਜਾਬ ਦੇ ਹਾਲਾਤ ਕਦੀ ਵੀ ਖਰਾਬ ਨਹੀਂ ਹੋਣ ਦੇਵਾਂਗੇ। ਅਸੀਂ ਇਹ ਪੰਜਾਬ ਨੂੰ ਦੁਬਾਰਾ ਮੁੜ ਉਸ ਕਾਲੇ ਦੌਰ ਤੇ ਨਹੀਂ ਜਾਣ ਦੇਵਾਂਗੇ। ਇੱਥੇ ਸਾਰੇ ਜਣੇ ਇਕੱਠੇ ਰਹਿਣਾ ਚਾਹੁੰਦੇ ਆ ਤੇ ਸਾਰੇ ਹੀ ਆਪਸ ਦੇ ਵਿੱਚ ਮਿਲ ਜੁਲ ਕੇ ਰਹਿੰਦੇ ਪਏ ਆ। ਇਸ ਸੋਚ ਨੂੰ ਅੱਜ ਅਸੀਂ ਮੂੰਹ ਤੋੜ ਜਵਾਬ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਪੰਨੂ, ਜੇ ਤੇਰੇ ਜੁਰਤ ਹੈਗੀ ਹੈ ਨਾ, ਤੇ ਪੰਜਾਬ 'ਚ ਆ ਕੇ ਸਾਡੇ ਨਾਲ ਟੱਕਰਾ ਲੈ। ਅਸੀਂ ਪੰਜਾਬ ਦੇ ਬੰਦੇ ਆ, ਸਾਡਾ ਭਾਈਚਾਰਾ ਇਦਾਂ ਹੀ ਬਣਿਆ ਰਹਿਣਾ ਵਾ। ਸਾਡਾ ਭਾਈਚਾਰਾ ਕੋਈ ਨਹੀਂ ਤੋੜ ਸਕਦਾ। ਲੇਕਿਨ ਜੇ ਤੂੰ ਬਕਵਾਸ ਕਰਦਾ ਵਾ ਨਾ, ਤੇ ਸੋਚ ਸਮਝ ਕੇ ਕਰਿਆ ਕਰ। ਤੈਨੂੰ ਪਤਾ ਨਹੀਂ ਤੂੰ ਕੀ ਬੋਲਣਾ, ਕੀ ਨਹੀਂ ਬੋਲਣਾ। ਜੇ ਤਾਂ ਆਪਣੇ ਬਾਪ ਦੀ ਔਲਾਦ ਹੈ, ਤਾਂ ਸਾਡੇ ਨਾਲ ਪੰਜਾਬ 'ਚ ਆ ਕੇ ਟੱਕਰ ਲੈ। ਮੈਂ ਹੁਣ ਬੇਨਤੀ ਕਰਾਂਗਾ ਆਪਣੇ ਸਿੱਧੀ ਸਾਹਿਬ ਦੋ ਸ਼ਬਦ ਬੋਲਣ।